ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੀਕਾਨੇਰ ਤੇ ਜੈਸਲਮੇਰ ਦਾ ਰਟਨ। ਬਠਿੰਡਾ ਤੇ ਸਰਸਾ ਦੇ ਦੱਖਣ ਪੱਛਮ ਵਿੱਚ ਮਾਰੂਥਲ ਦਾ ਇਲਾਕਾ, ਜੋ ਰਿਆਸਤ ਬੀਕਾਨੇਰ ਦੇ ਨਾਂ ਨਾਲ ਪ੍ਰਸਿੱਧ ਹੈ। ਗੁਰੂ ਨਾਨਕ ਦੇਵ ਜੀ ਦੇ ਪ੍ਰਗਟ ਹੋਣ ਤੋਂ ਥੋੜ੍ਹਾ ਚਿਰ ਪਹਿਲਾਂ ਰਾਜੇ ਬੀਕੇ ਨੇ ਬੀਕਾਨੇਰ ਸ਼ਹਿਰ ਦੀ ਨੀਂਹ ਰੱਖੀ ਤੇ ਇਸ ਸਾਰੇ ਮਾਰੂਥਲ ਉੱਤੇ ਕਬਜ਼ਾ ਕਰ ਲਿਆ। ਮਹਾਰਾਜਾ ਗੰਗਾ ਸਿੰਘ ਦੀ ਹਿੰਮਤ ਨਾਲ ਅੱਜ ਉਸ ਇਲਾਕੇ ਵਿੱਚ ਨਹਿਰ ਚਲੀ ਗਈ। ਤੱਤੀ ਰੇਤ ਦਾ ਇਲਾਕਾ ਹਰੇ ਭਰੇ ਖੇਤਾਂ ਵਿੱਚ ਬਦਲ ਗਿਆ ਹੈ। ਪਰ ਅੱਜ ਤੋਂ 400 ਸਾਲ ਪਹਿਲਾਂ ਇਹ ਸਾਰਾ ਇਲਾਕਾ ਬਹੁਤ ਡਰਾਉਣਾ ਸੀ। ਕੋਹਾਂ ਤੱਕ ਰੇਤ ਹੀ ਰੇਤ ਦਿਖਾਈ ਦਿੰਦੀ ਸੀ। ਪਾਣੀ ਪੀਣ ਵਾਸਤੇ ਵੀ ਔਖਾ ਮਿਲਦਾ ਸੀ। ਕਿਤੇ-ਕਿਤੇ ਪਾਣੀ ਦੇ ਜੋਹੜ ਸਨ, ਉਹਨਾਂ ਜੋਹੜਾਂ ਦੇ ਚੌਗਿਰਦੇ ਵਸੋਂ ਸੀ। ਮਾਰੂਥਲ ਵਿੱਚ ਵਸਦੇ ਬੰਦੇ ਦੁਨੀਆ ਨਾਲੋਂ ਟੁੱਟੇ ਹੋਏ ਸਨ। ਗੁਰੂ ਜੀ ਉਧਰ ਨੂੰ ਹੋ ਤੁਰੇ। ਭਾਈ ਮਰਦਾਨਾ ਜੀ ਮਾਰੂਥਲ ਦੇਖ ਕੇ ਡਰ ਗਏ। ਆਖਣ ਲੱਗੇ, ਦਾਤਾ, ਅੱਗੇ ਜੰਗਲ ਵਿੱਚ ਫਿਰੇ ਸਾਂ, ਅਨੇਕਾਂ ਬਲਾਈਆਂ ਮਿਲੀਆਂ ਸਨ, ਹੁਣ ਮਾਰੂਥਲ ਵਿੱਚ ਤਿਹਾਏ ਹੀ ਮਰ ਜਾਵਾਂਗੇ। ਮੁੜ ਕਿਉਂ ਨਹੀਂ ਜਾਂਦੇ ਜੇ? ਕਿਧਰੇ ਵੱਡੇ ਸ਼ਹਿਰ ਵੱਲ ਚੱਲੋ, ਜਿੱਥੇ ਪਾਣੀ ਦਾ ਸਵਾਦ ਮਿਲੇ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤਾ, ਮਰਦਾਨਿਆ, ਕਰਤਾਰ ਦੇ ਰੰਗ ਦੇਖ, ਇਸ ਮਾਰੂਥਲ ਵਿੱਚ ਲੱਖਾਂ ਜੀਵ ਵਸਦੇ ਹਨ। ਕਰਤਾਰ ਉਹਨਾਂ ਨੂੰ ਰੋਜ਼ੀ ਦਿੰਦਾ ਹੈ। ਉਹ ਕਰਤਾਰ ਅਸਾਂ ਨੂੰ ਰੋਟੀ ਪਾਣੀ ਦਵੇਗਾ। ਅੱਗੇ ਬਹੁਤ ਸ਼ਹਿਰ ਹਨ, ਹਜ਼ਾਰਾਂ ਹੰਕਾਰੀ ਪੁਰਸ਼ ਹਨ, ਜੋ ਭੋਲੇ ਭਾਲੇ ਜੀਵਾਂ ਨੂੰ ਧੋਖਾ ਦੇ ਕੇ ਕੁਰਾਹੇ ਪਾ ਰਹੇ ਨੇ। ਉਹਨਾਂ ਹੰਕਾਰੀਆਂ ਨੂੰ ਸੱਚਾ ਭਗਤੀ ਮਾਰਗ ਦੱਸਣਾ ਹੈ। ਸਤ ਕਰਤਾਰ ਕਹੋ, ਅੱਖਾਂ ਮੀਟ, ਹੁਣੇ ਪਹੁੰਚ ਜਾਂਦੇ ਹਾਂ। ਭਾਈ ਮਰਦਾਨੇ ਜੀ ਨੇ ਗੁਰੂ ਜੀ ਦਾ ਹੁਕਮ ਮੰਨਿਆ, ਬੀਕਾਨੇਰ ਸ਼ਹਿਰ ਦੇ ਨੇੜੇ ਪਹੁੰਚ ਗਏ। ਸ਼ਹਿਰ ਦੇ ਬਾਹਰ ਜਾ ਡੇਰਾ ਲਾਇਆ। ਗੁਰੂ ਜੀ ਦਾ ਅਨੋਖਾ ਬਾਣਾ ਦੇਖ ਕੇ ਲੋਕ ਇਕੱਠੇ ਹੋ ਗਏ। ਬੀਕਾਨੇਰ ਸ਼ਹਿਰ ਤਾਂ ਪੱਥਰੀਲੇ ਟਿੱਬਿਆਂ ਉੱਤੇ ਸੁੰਦਰ ਸ਼ਹਿਰ ਹੈ। ਮਾਰਵਾੜੀ ਤੇ ਰਾਜਪੂਤ ਸੇਠਾਂ ਦੇ ਨਾਲ ਚਿੱਟੇ ਪੱਥਰ ਦੀਆਂ ਉੱਚੀਆਂ ਇਮਾਰਤਾਂ ਬਣਾਈਆਂ ਹਨ। ਲਕਸ਼ਮੀ ਨਾਰਾਇਣ ਦਾ ਬਹੁਤ ਵੱਡਾ ਮੰਦਰ ਵੀ ਹੈ। ਇਸ ਅਸਥਾਨ ਉੱਤੇ ਕਦੇ ਸਰੇਵੜੇ ਜੈਣੀ ਰਹਿੰਦੇ ਸਨ। ਉਹਨਾਂ ਦੀ ਮੰਦੀ ਦਸ਼ਾ ਤੇ ਅਹਿੰਸਾ ਦੇਖ ਕੇ ਗੁਰੂ ਜੀ ਹੈਰਾਨ ਹੋਏ। ਉਹਨਾਂ ਦਾ ਜੀਵਨ ਪਸ਼ੂਆਂ ਨਾਲੋਂ ਵੀ ਭੈੜਾ ਸੀ, ਪਰ ਮੂਰਖ ਲੋਕ ਤੇ ਅਗਿਆਨੀ ਉਹਨਾਂ ਨੂੰ ਪੂਜਦੇ ਸਨ। ਉਹਨਾਂ ਨੂੰ ਦੇਖ ਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸ਼ਬਦ ਉਚਾਰਨ ਕੀਤਾ, ਸਿਰ ਖੁਆਏ ਪੀਐ ਮਲਵਾਨੀ ਜੂਠਾ ਮੰਗ ਮੰਗ ਖਾਈ। ਫੋਲ ਫਦੀਹਤ ਮੋਇ ਲੈਣ ਭੜਾਸਾ ਪਾਣੀ ਦੇਖ ਸਗਾਹੀ। ਭੇਡਾਂ ਵਾਗੀ ਸਿਰ ਖੁਆਇਣ ਭਰੀਐਨ ਹੱਥ ਸੁਆਹੀ। ਮਾਉ ਪਿਉ ਸਿਰ ਕਿਰਤ ਗਵਾਇਨ ਟੱਬਰ ਰਵਨ ਧਾਹੀ। ਉਹਨਾਂ ਪਿੰਡ ਨ ਪੱਤਲ ਕਿਰਿਆ ਨ ਦੀਵਾ ਮੋਇ ਕਿਥਾਉ ਪਾਈ। 68 ਤੀਰਥ ਦੇਨ ਨ ਢੋਈ ਬ੍ਰਾਹਮਣ ਅੰਨ ਨ ਖਾਈ। ਸਦਾ ਕੁਚੀਲ ਰਹੇ ਦਿਨ ਰਾਤੀ ਮੱਥੈ ਟਿਕੈ ਨਾਹੀ। ਝੁੰਡੀ ਪਾਏ ਬਹਿ ਨਿਤ ਮਰਨੈ ਦੜ ਦੀਬਾਨ ਨ ਜਾਹੀ। ਲੱਕੀ ਕਾਸੇ ਹੱਥੀ ਫੁੰਮਣ ਅੱਗੋਂ ਪਿੱਛੀ ਜਾਈ। ਨਾ ਉਹ ਜੋਗੀ ਨਾ ਉਹ ਜੰਗਮ ਨਾ ਕਾਜ਼ੀ ਮੂਲਾ। ਦਏ ਵਿਗੋਏ ਫਿਰੈ ਵਿਗੁਤੇ ਫਿੱਟਾ ਵਤੇ ਗਲਾ। ਜੀਆਂ ਮਾਰ ਜਿਵਾਲੇ ਸੋਈ ਅਵਰ ਨ ਕੋਈ ਰਾਖੀ। ਦਾਨੇ ਤੈ ਇਸ਼ਨਾਨ ਵਜੈ ਭਸ ਪਈ ਸਿਰ ਖੁੱਤੈ। ਤੇ ਇਸ ਦਾ ਪਰਮਾਰਥ ਹੈ, ਗੁਰੂ ਜੀ ਆਖਦੇ ਹਨ, ਇਹ ਅਗਿਆਨੀ ਐਸੇ ਹਨ ਕਿ ਸਿਰ ਦੇ ਵਾਲ ਖੋਹੰਦੇ ਤੇ ਮੈਲਾ ਪਾਣੀ ਪੀਂਦੇ ਹਨ। ਲੋਕਾਂ ਦੇ ਘਰਾਂ ਤੋਂ ਜੂਠਾ ਅੰਨ ਮੰਗ ਮੰਗ ਕੇ ਖਾਂਦੇ ਹਨ। ਐਸੇ ਬੰਦੇ ਹਨ ਕਿ ਭੜਾਸਾਂ ਲੈਂਦੇ ਹੋਏ ਦੇਖਦੇ ਹਨ, ਕਿਤੇ ਕੋਈ ਕੀੜਾ ਤਾਂ ਨਹੀਂ ਮਰ ਗਿਆ। ਭੇਡਾਂ ਵਾਂਗ ਸਿਰ ਖੋਹੰਦੇ ਹਨ। ਉਹ ਕੈਂਚੀ ਨਾਲ ਸਿਰ ਨਹੀਂ ਮੁੰਨਦੇ, ਸਗੋਂ ਹੱਥਾਂ ਨੂੰ ਸੁਆਹ ਮਲ ਕੇ ਸਿਰ ਦੇ ਵਾਲ ਪੁੱਟ ਸੁੱਟਦੇ ਹਨ। ਸਿਰ ਗੰਜਾ ਕਰ ਲੈਂਦੇ ਹਨ। ਮਾਂ-ਬਾਪ ਦੀ ਸੇਵਾ ਨਹੀਂ ਕਰਦੇ। ਜਵਾਨ ਇਸਤਰੀਆਂ ਤੇ ਘਰ ਦੇ ਹੋਰ ਜੀਆਂ ਨੂੰ ਛੱਡ ਕੇ ਬਾਹਰ ਚਲੇ ਜਾਂਦੇ ਨੇ। ਟੱਬਰ ਧਾਹੀਂ ਮਾਰ ਕੇ ਰੋਂਦੇ ਹਨ। ਸਰਵੜਿਆਂ ਨੇ ਕਦੀ ਘਰਦਿਆਂ ਦਾ ਪਤਾ ਨਹੀਂ ਕੀਤਾ। ਮਾਂ-ਬਾਪ ਮਰ ਜਾਣ ਉੱਤੇ ਕੋਈ ਕਿਰਿਆ ਕਰਮ, ਪੱਤਲ ਦੀਵਕ ਆਦਿਕ ਨਹੀਂ ਕਰਦੇ। ਇਸ ਕਾਰਨ ਹੋ ਸਕਦਾ ਹੈ ਉਹਨਾਂ ਦੇ ਘਰ ਨਰਕਾਂ ਵਿੱਚ ਹੋਣ। ਇਹ ਐਨੇ ਭ੍ਰਿਸ਼ਟ ਹੋਏ ਹਨ ਕਿ ਇਹਨਾਂ ਦੇ ਹੱਥੋਂ ਬ੍ਰਾਹਮਣ ਅੰਨ ਨਹੀਂ ਖਾਂਦੇ। ਰਾਤ ਦਿਨੇ ਮੈਲ ਰਹਿੰਦੇ ਹਨ। ਹਿੰਦੂ ਸਾਧੂਆਂ ਵਾਂਗ ਟੀਕੇ ਵੀ ਨਹੀਂ ਲਾਉਂਦੇ। ਜਦੋਂ ਬੈਠਦੇ ਹਨ ਤਾਂ ਸਾਰੇ ਕੱਪੜੇ ਤਾਣ ਕੇ ਝੰਡ ਮਾਰ ਲੈਂਦੇ ਹਨ। ਭੇਡਾਂ ਵਾਂਗ ਸਾਰੇ ਮੂੰਹ ਇਕੱਠੇ ਕਰਕੇ ਜਿਵੇਂ ਮਰਨ ਵਾਲੇ ਘਰ ਮੁਕਾਣ ਬੈਠੀ ਹੋਈ ਹੁੰਦੀ ਹੈ। ਉਹਨਾਂ ਨੇ ਲੱਕਾਂ ਨਾਲ ਕਾਸੇ ਬੰਨ੍ਹ ਛੱਡੇ ਹਨ ਤੇ ਹੱਥਾਂ ਵਿੱਚ ਫੁੰਮਣ ਹਨ, ਜੋ ਕੀੜੇ ਮਕੌੜੇ, ਮੱਖੀ ਆਦਿਕ ਜੀਆਂ ਨੂੰ ਝੱਲਣ ਤੇ ਉਹਨਾਂ ਕੋਲੋਂ ਜੀਵ ਹੱਤਿਆ ਨਾ ਹੋ ਜਾਵੇ। ਅੱਗੇ ਪਿੱਛੇ ਤੁਰਦੇ ਹਨ ਕਿ ਜੀਵ ਹੱਤਿਆ ਨਾ ਹੋ ਜਾਵੇ। ਤੁਰੇ ਜਾਂਦੇ ਹੋਏ ਨਾ ਜੋਗੀ ਲੱਗਦੇ ਨੇ ਤੇ ਨਾ ਸੰਨਿਆਸੀ। ਵਾਹ ਭਲੇ ਮਾਣਸੋ, ਵਾਹਿਗੁਰੂ ਨੂੰ ਭੁਲਾ ਕੇ ਡੰਗਰਾਂ ਵਾਂਗ ਤੁਰੇ ਫਿਰਦੇ ਜੇ। ਜੇ ਰਤਾ ਇਹ ਤਾਂ ਸੋਚੋ, ਜੀਵਾਂ ਨੂੰ ਮਾਰਨ ਜਾਂ ਜਿਉਂਦੇ ਰੱਖਣ ਵਾਸਤੇ ਤੁਸੀਂ ਕੌਣ ਜੇ? ਉਹ ਕਰਤਾਰ ਹੈ, ਜੀਵਾਂ ਨੂੰ ਮਾਰਦਾ ਤੇ ਜਿਉਂਦੇ ਰੱਖਦਾ ਹੈ। ਜੋ ਪੁਰਸ਼ ਦਾਨ ਇਸ਼ਨਾਨ ਨਹੀਂ ਕਰਦੇ, ਐਸੇ ਬੰਦਿਆਂ ਦੇ ਜੀਵਨ ਨਿਸਫਲ ਹਨ। ਇਸ ਜੀਵਨ ਨੂੰ ਛੱਡੋ ਤੇ ਕਰਤਾਰ ਦਾ ਸਿਮਰਨ ਕਰੋ। ਸਿੱਧੀਆਂ ਤੇ ਨਿਰਭੈਤਾ ਵਾਲੇ ਬਚਨ ਸੁਣ ਕੇ ਸਰੇਵੜੇ ਬੜੇ ਹੈਰਾਨ ਹੋਏ। ਲੋਕਾਂ ਦੀ ਹੈਰਾਨੀ ਦੀ ਵੀ ਕੋਈ ਹੱਦ ਨਾ ਰਹੀ ਕਿ ਐਸਾ ਕੌਣ ਪੁਰਸ਼ ਹੈ ਜੋ ਜੈਨੀ ਮੁਖੀਆਂ ਨੂੰ ਐਸੇ ਬਚਨ ਆਖੇ। ਜੈਨੀ ਦੇ ਹੁਕਮ ਨੂੰ ਰਾਜਾ ਵੀ ਨਹੀਂ ਸੀ ਟਾਲ ਸਕਦਾ। ਜੈਨੀਆਂ ਦਾ ਪੁਜਾਰੀ, ਜੋ ਆਪਣੇ ਆਪ ਨੂੰ ਵੱਡਾ ਮਹੰਤ ਅਖਵਾਉਂਦਾ ਸੀ, ਉਹ ਗੁਰੂ ਨਾਨਕ ਦੇਵ ਜੀ ਨੂੰ ਆਖਣ ਲੱਗਾ, ਭਗਵਾਨ ਦੇ ਭਗਤ ਨੂੰ ਕਦੀ ਸਾਵਣ ਮਹੀਨੇ ਵਿੱਚ ਨਹੀਂ ਤੁਰਨਾ ਚਾਹੀਦਾ, ਕਿਉਂਕਿ ਧਰਤੀ ਦੇ ਗਿੱਲੇ ਹੋ ਜਾਣ ਉੱਤੇ ਅਨੇਕਾਂ ਕੀੜੇ ਮਕੌੜੇ ਜੀਵ ਉਤਪੰਨ ਹੋ ਜਾਂਦੇ ਹਨ। ਪੁਰਸ਼ ਦੇ ਭਾਰੀ ਪੈਰਾਂ ਨਾਲ ਉਹਨਾਂ ਦੇ ਮਰਨ ਦਾ ਡਰ ਹੈ। ਜਿੰਨੇ ਮਰਨਗੇ, ਓਨੀ ਹੀ ਹੱਤਿਆ ਲੱਗੇਗੀ। ਸਰੇਵੜੇ ਦੀ ਇਹ ਗੱਲ ਸੁਣ ਕੇ ਗੁਰੂ ਜੀ ਹੱਸੇ ਤੇ ਆਖਣ ਲੱਗੇ, ਨਾਨਕ ਸਾਵਣ ਜੇ ਵਸੈ ਚਉ ਉਮਾਰਾ ਹੋਏ, ਨਾਗਾਂ ਮਿਰਗਾਂ ਮੱਛੀਆਂ ਰਸੀਆਂ ਘਰ ਧਨ ਹੋਏ। ਨਾਨਕ ਸਾਵਣ ਜੇ ਵਸੈ ਚਉ ਵਿਛੋੜਾ ਹੋਏ, ਗਾਈ ਪਤਾ ਨਿਰਤਨਾ ਪੰਥੀ ਚਾਕਰ ਹੋਏ। ਸਰੇਵੜੇ ਤੇ ਉਹਨਾਂ ਦੇ ਮੁਖੀ ਪੁਜਾਰੀ ਸਾਰੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨੀਂ ਡਿੱਗੇ ਤੇ ਸਤ ਕਰਤਾਰ ਤੇ ਸਤਿਨਾਮ ਦਾ ਕੀਰਤਨ ਦਿਨ ਰਾਤ ਕਰਨ ਲੱਗੇ। ਧੰਨ ਧੰਨ ਮੇਰਾ ਸਤਿਗੁਰੂ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।